ਪਰ ਹੋ ਕੀ ਰਿਹਾ ਗੁਰਦੁਆਰਿਆਂ 'ਚ? ਜਿਹਨੂੰ Gurbani ਕਹਿੰਦੀ ਹੈ ਤੇਰਾ ਲੋਭ ਹੈ, ਔਗਣ ਹੈ, ਇਹ ਛੱਡਣਾ। ਉੱਥੇ ਲੋਭ ਦੀ ਪੂਰਤੀ ਵਾਸਤੇ ਅਰਦਾਸਾਂ ਹੁੰਦੀਆਂ ਨੇ, ਲੋਭ ਦੀ ਪੂਰਤੀ ਵਾਸਤੇ ਅਖੰਡ ਪਾਠ ਰਖਾਉਂਦੇ ਨੇ। ਤੇ ਫਿਰ ਇਹ ਤਾਂ ਲੋਭ ਛੱਡਣ ਨੂੰ ਤਾਂ ਕਹਿੰਦੇ ਨਹੀਂ, ਇਹ ਧਰਮ ਹੈ, ਅਧਰਮ ਹੈ। Gurbani ਕਹਿੰਦੀ ਹੈ ਲੋਭੀ ਕਾ ਵਸਾਹ ਨਾ ਕੀਜੈ, ਜਿਹੜਾ ਲੋਭੀ ਉਹਦਾ ਭਰੋਸਾ ਹੀ ਨਾ ਕਰੋ। ਜੇ ਕਾ ਪਰ ਵਸਾਵੇ ਜਿੰਨਾ ਜੇ ਤੁਹਾਡਾ ਜਿੰਨਾ ਚਿਰ ਬਸ ਚੱਲੇ, ਲੋਭੀ ਦਾ ਵਸਾਹ ਨਹੀਂ ਕਰਨਾ। Guru ਕਹਿੰਦਾ ਵੀ ਲੋਭੀ ਆਦਮੀ ਸਿੱਖ ਬਣ ਜੂ, ਵਸਾਹ ਨਾ ਕਰੋ। ਇਸ ਕਰਕੇ ਮੈਂ ਕਹਿੰਦਾ ਵੀ ਸਿੱਖ ਨਹੀਂ ਬਣ ਸਕਦੇ ਕਦੇ ਵੀ, ਜਿੰਨਾ ਚਿਰ ਲੋਭ ਨਹੀਂ ਛੱਡਦੇ। ਵਿਗੜਿਆ ਹੋਇਆ ਦੁੱਧ ਹੈ ਜਿਹੜਾ ਕਹਿੰਦਾ ਵੀ ਲੋਭ ਦੀ ਪੂਰਤੀ ਵਾਸਤੇ ਅਰਦਾਸ ਹੋ ਸਕਦੀ, ਉਹ ਵਿਗੜ ਗਿਆ ਦੁੱਧ। ਜਿਹੜੇ ਲੋਕ ਇਹ ਮੰਨਦੇ ਨੇ ਵੀ ਗੁਰੂ ਘਰ ਤੋਂ ਉਹ ਮਿਲ ਜੂ, ਉਹ ਮਿਲ ਜੂ, ਗੁਰੂ ਘਰ ਤੋਂ ਉਹ ਮੰਗੋ ਜਿਹੜਾ ਕਿਤੋਂ ਮਿਲਦਾ ਹੀ ਨਹੀਂ।
ਮੈਂ ਸੁਣਿਆ ਅਰਦਾਸ ਦੇ ਵਿੱਚ ਵੀ ਅੱਜ ਕੱਲ੍ਹ ਪਰਚੀ ਲਿਖ ਕੇ ਕਹਿੰਦੇ ਨੇ ਵੀ ਕਾਕੇ ਦੀ ਲਈ ਅਰਦਾਸ ਕਰੋ, ਕਾਕੇ ਦੇ ਵਿਦੇਸ਼ ਜਾਣ ਵਾਸਤੇ ਅਰਦਾਸ ਕਰੋ, ਕੁੜੀ ਦੇ ਵਿਆਹ।
ਹਾਂ ਹਾਂ ਹਾਂ, ਜਿਹੜੀਆਂ ਇਹ ਚੀਜ਼ਾਂ ਨੇ ਕੀ ਕਰਦੀਆਂ, ਲੋਕਾਂ 'ਚ ਲੋਭ ਕ੍ਰੀਏਟ ਕਰ ਰਹੀਆਂ ਨੇ, ਉਲਟ ਪ੍ਰਚਾਰ ਹੋ ਰਿਹਾ। ਤਾਂ ਫਿਰ ਕਿਵੇਂ ਛੱਡ ਦੇਣ? ਜੇ ਛੱਡ ਦੇਣ ਉਹਨਾਂ ਦੀ ਆਮਦਨ ਘੱਟ ਜੂਗੀ, ਖਰਚੇ ਉਹਨਾਂ ਨੇ ਆਪਣੇ ਵਧਾ ਲਏ, ਕਿਹੜੇ ਮੂੰਹ ਨਾਲ ਕਹਿਣ, ਲੋਕ ਛਿੱਤਰ ਮਾਰਨਗੇ। ਇਹ Gurmat ਨਹੀਂ ਹੈ। ਸਟ੍ਰਿਕਟਲੀ ਕਹਿਣਾ ਚਾਹੀਦਾ ਤੁਹਾਨੂੰ, ਭਾਈ ਲੋਭ ਦੂਰ ਕਰੋ, ਤਿਆਗੋ, ਇਹਦੇ ਕਰਕੇ ਤੁਹਾਨੂੰ ਦੁੱਖ ਨੇ। ਉਹ ਜਿੰਨਾ ਸਿੱਖ ਦੁਖੀ ਹੈ, ਸੰਗਤ ਜਿੰਨੀ ਪਾਟੋ ਤਾੜ ਸਿੱਖਾਂ 'ਚ ਹੈ, ਦੋ ਦੋ ਬੰਦਿਆਂ ਦੇ, ਚਾਰ ਚਾਰ ਬੰਦਿਆਂ ਦੇ ਗਰੁੱਪ ਨੇ ਇਹਨਾਂ ਦੇ, ਜਿਹੜੇ ਜਥੇਬੰਦੀਆਂ ਬਣਾਈ ਬੈਠੇ ਨੇ, ਪੰਜ ਪੰਜ ਬੰਦਿਆਂ ਤੇ ਇੱਕ ਤਾਂਗੇ ਦੀਆਂ ਸਵਾਰੀਆਂ ਵੀ ਨਹੀਂ ਬਾਜਿਆਂ ਕੋਲ, ਇਹੋ ਜਿਹੇ ਇਹਨਾਂ ਦੇ ਜਥੇਬੰਦੀਆਂ ਨੇ, ਦਿਖਾਵੇ ਨੂੰ ਇਕੱਠੇ ਹੋ ਜਾਂਦੇ ਨੇ ਇੱਕ ਤੋਂ, ਤੇ ਇਹੋ ਜਿਹੇ ਤਾਂ ਜਥੇਬੰਦੀਆਂ ਇਹਨਾਂ ਦੇ। ਇਹ ਤੋਂ ਬੁਰੀ ਹਾਲਤ ਹੋਰ ਕਦ ਹੋ ਜੂ? ਅਰੇ ਕਹਿੰਦੇ ਇਕੱਠੇ ਹੋ ਜਾਣਗੇ, ਕਦੇ ਬੇਈਮਾਨ ਜੇ ਇਕੱਠੇ ਹੋ ਜਾਣ, ਉਹ ਅੰਦਰੋਂ ਨਹੀਂ ਇਕੱਠੇ ਹੁੰਦੇ, ਉੱਤੋਂ ਉੱਤੋਂ ਹੁੰਦੇ ਨੇ। ਕਿੰਨੇ ਕੁ ਦਿਨ ਇਕੱਠ, ਕਾਏ ਵਾਰ ਅਕਾਲ ਤਖਤ ਨੇ ਇਕੱਠੇ ਕੀਤੇ ਨੇ, ਜਦੇ ਫਿਰ ਖਿੰਡ ਜਾਂਦੇ ਨੇ। ਕਿ ਅੰਦਰ ਜੋ ਸਵਾਰਥ ਬੇਈਮਾਨੀ ਹੈ ਉਹ ਤਾਂ ਘਟਾਉਂਦੇ ਹੀ ਨਹੀਂ, ਉਹ ਤਾਂ ਵੱਧਦੀ ਚਲੀ ਜਾਂਦੀ ਹੈ। ਦੋ ਤੇ ਇਕੱਠੇ ਹੁੰਦੇ ਨੇ, ਵੀ ਆਹ ਹੁਣ ਬਾਦਲ ਨੇ ਕਹਿ ਦਿੱਤਾ ਇਕੱਠੇ ਹੋ ਜਾਈਏ, ਦੋ ਲੱਗ ਜੂ, ਮੇਰਾ ਮੁੰਡਾ ਫੇਰ ਚੀਫ ਮਿਨਿਸਟਰ ਬਣ ਜੂ। ਉਹਨੂੰ ਕਹਿ ਦੂ ਤੈਨੂੰ ਮਿਨਿਸਟਰੀ ਮਿਲ ਜੂ, ਉਹ ਤੈਨੂੰ ਕੋਈ ਮਿਲਣਾ ਹੀ ਨਹੀਂ, ਜੁੱਤੀਆਂ ਖਾਓਗੇ ਇਕੱਲੇ ਇਕੱਲੇ, ਇਕੱਠੇ ਹੋ ਜਾਓ, ਆਹ ਸਲਾਹ ਕਰ ਲੈਣਗੇ ਬਸ। ਤੇ ਚੋਰ ਇਕੱਠੇ ਹੋ ਜਾਣ ਫਿਰ ਡਾਕਾ ਮਾਰਨਗੇ ਉਹ, ਚੋਰੀ ਨਾਲ ਤਾਂ ਕੋਈ ਬਣਦਾ ਨਹੀਂ, ਵੱਡੇ ਡਾਕੇ ਨਾਲ ਮਾਰ ਲੈਣਗੇ। ਇਸ ਕਰਕੇ ਇਹਨਾਂ ਦਾ ਇਕੱਠਾ ਹੋਣਾ ਸੰਗਤ ਵਾਸਤੇ ਬਹੁਤ ਨੁਕਸਾਨਦੇਹ ਹੋਊਗਾ। ਅੱਗੇ ਇਹਨਾਂ ਨੇ ਚਿੱਟਾ ਵੇਚ ਵੇਚ ਕੇ ਲੋਕਾਂ ਦੇ ਮੁੰਡੇ ਇੰਨੇ ਖਰਾਬ ਕਰਾਤੇ, ਜ਼ਮੀਨਾਂ ਵਿਕ ਗਈਆਂ, ਬੁਰੇ ਹਾਲ ਹੋ ਗਏ। ਇਹ ਦੋ ਹੋਰ ਆ ਝਾੜੂ ਵਾਲੇ ਚੰਗੇ ਨੇ ਤਾਂ ਆ ਦਿੱਲੀ ਵਾਲੀ ਇੰਨੀ ਸੂਝਵਾਨ ਸੰਗਤ ਦਾ ਦੁਬਾਰਾ ਬਣਾਤੇ।
ਕਾਂਗਰਸ ਵੀ ਚੰਗੀ ਹੈ, ਉਦੋਂ ਮਾੜੀ ਨਹੀਂ ਹੈ। ਇਹਨਾਂ ਨਾਲੋਂ ਦੋਏ ਚੰਗੇ ਨੇ, ਕਾਂਗਰਸ ਵਾਲੇ ਵੀ ਚੰਗੇ ਨੇ, ਝਾੜੂ ਵਾਲੇ ਵੀ ਚੰਗੇ ਨੇ। ਕਿਉਂ Guru ਤੋਂ ਜਿਹੜਾ Guru ਨਾਲ ਵੀ ਦਗਾ ਕਰ ਸਕਦਾ ਹੈ, ਗੋਲਕ ਦੀ ਵੀ ਚੋਰੀ ਕਰ ਸਕਦਾ ਹੈ, ਮਿਸਯੂਜ਼ ਕਰ ਸਕਦਾ ਹੈ, ਉਹ ਤੁਹਾਡੇ ਜਿਹੜਾ ਸਰਕਾਰੀ ਪੈਸਾ ਹੈ ਉਹਦੀ ਮਿਸਯੂਜ਼ ਕਿਵੇਂ ਨਹੀਂ ਕਰੂਗਾ? ਕਿਵੇਂ ਤੁਸੀਂ ਭਰੋਸਾ ਕਰ ਲਓ ਉਸ ਆਦਮੀ ਦਾ ਜਿਹੜਾ Guru ਤੇ ਭਰੋਸਾ ਨਹੀਂ ਜਿਹਦਾ ਹੈ? ਔਰ ਕਹਿੰਦਾ ਮੈਂ ਸਿੱਖ ਹਾਂ। ਕਾਂਗਰਸੀ ਤਾਂ ਕਹਿੰਦੇ ਨਹੀਂ ਅਸੀਂ ਸਿੱਖ ਹਾਂ, ਉਹ ਤਾਂ ਕਹਿੰਦੇ ਕਿ ਅਸੀਂ ਤਾਂ ਭਾਈ ਘਟੀਆ ਜਿਹੇ ਸਿੱਖ ਹਾਂ, ਕੱਚੇ ਪੱਕੇ ਹਾਂ। ਇਹ ਕਹਿੰਦੇ ਅਸੀਂ ਪੱਕੇ ਹਾਂ। Guru ਨੂੰ ਬਦਨਾਮੀ ਦਵਾ ਰਹੇ ਬੰਦੇ ਤੇ ਭਰੋਸਾ ਕਰੋਗੇ, ਡੁੱਬੋਗੇ, ਕੋਈ ਡੁੱਬ ਕੇ ਕੋਈ ਡੁੱਬ ਜਾਓਗੇ। ਕਰ ਲੈਣ, ਸਾਨੂੰ ਤਾਂ ਕੋਈ ਰੌਲਾ ਨਹੀਂ, ਅਸੀਂ ਤਾਂ ਉਹਨਾਂ ਨੂੰ ਦੱਸਣਾ ਹੀ ਹੈ ਪਹਿਰੇਦਾਰ ਵਾਂਗੂ ਵੀ ਭਾਈ ਕਰੋਗੇ ਭਰ ਲਿਓ, ਫਿਰ ਤੁਸੀਂ ਅੱਗੇ ਭਰਿਆ ਨਹੀਂ, ਹੋਰ ਭਰ ਲਿਓ, ਦੇਖ ਲਿਓ ਸਵਾਦ। ਹੁਣ ਜੋ ਵੀ ਕੁਕਰਮ ਨੇ ਉਹਨਾਂ ਕੁਕਰਮਾਂ ਦੇ ਖਿਲਾਫ ਪ੍ਰਚਾਰ ਨਹੀਂ ਹੋ ਰਿਹਾ। ਹੁਣ Gurbani ਕਹਿੰਦੀ ਹੈ ਤਬੋ ਰਾਜ ਰਾਜੋ ਨਰਕ। ਰਾਜ ਆਪਣੇ ਆਪ ਨੂੰ ਕਰਨ ਦਾ ਮਤਲਬ ਹੈ ਪਰਮੇਸ਼ਰ ਦੇ ਹੁਕਮ ਦੀ ਅਦੂਲੀ ਕਰਨਾ, ਉਹਦਾ ਸ਼ਰੀਕ ਬਣਨਾ। ਭਾਣੇ 'ਚ ਚੱਲਣ ਦੀ ਗੱਲ ਕਰਦੀ ਹੈ Gurbani, ਤੁਸੀਂ ਕਹਿੰਦੇ ਅਸੀਂ ਰਾਜ ਕਰਨਾ ਹੈ, ਤੇ ਇਹ ਤਾਂ ਸਿੱਧਾ ਹੀ ਖਿਲਾਫ ਹੈ, 180 ਡਿਗਰੀ ਖਿਲਾਫ ਹੈ Gurmat ਤੇ। ਇੱਡੇ ਅਪਰਾਧੀ ਆਦਮੀ ਹੋ ਕੇ ਤੁਸੀਂ ਕਹੋ ਅਸੀਂ ਸਿੱਖ ਹਾਂ। ਅੱਗੇ ਰਣਜੀਤ ਸਿੰਘ ਦੇਖੇ ਨਹੀਂ ਹਾਂ, ਉਹ ਮੁਗਲਾਂ ਦੇ ਕਿੰਨੇ ਕਿੰਨੇ 300-300 200 ਸਾਲ ਰਹਿ ਗਿਆ ਰਾਜ, ਤੁਹਾਡਾ 40 ਸਾਲ 'ਚ ਖਤਮ ਹੋ ਗਿਆ ਰਣਜੀਤ ਸਿੰਘ ਦਾ ਰਾਜ। ਕਿਉਂ? Guru ਤੋਂ ਖਿਲਾਫ ਹੋ ਤੁਸੀਂ, Guru ਤੁਹਾਡੇ ਨਾਲ ਬਹੁਤ ਨਾਰਾਜ਼ ਹੈ। Guru ਤੁਹਾਡੇ ਜੜ ਕਿਵੇਂ ਰਹਿਣ ਦੇ ਦੂਗਾ ਪਾਪ ਦੀ, ਜਿਹੜਾ Guru ਤੋਂ ਹੀ ਖਿਲਾਫ ਹੋ। ਉਹਨੇ ਪੱਟ ਕੇ ਉਹ ਮਾਰੀ, ਰਣਜੀਤ ਸਿੰਘ ਦਾ ਕੱਖ ਵੀ ਨਹੀਂ ਬਚਿਆ ਪਿੱਛੇ, ਕੋਈ ਨਾਮ ਲੈਣ ਵਾਲਾ ਵੀ ਨਹੀਂ ਹੈ। ਇਹ ਮਹਾਰਾਜਾ ਕਹੀ ਜਾਂਦੇ ਨੇ ਉਹਨੂੰ, ਇਹਨਾਂ ਦਾ ਮਹਾਰਾਜਾ ਉਹ ਸੁਪਨੇ ਦੇ ਦੇਣ ਨਾ ਵੀ ਫੇਰ ਰਾਜ ਹੋ ਜੂ। ਹੁਣ ਸੁਪਨਾ ਹੀ ਰਹਿ ਜੂਗਾ ਇਹ, ਦਿਨ ਨੂੰ ਦੇਖੀ ਜਾਇਆ ਕਰੋ, ਰਾਤ ਨੂੰ ਤਾਂ ਹੋ ਰਹੇ ਆਉਣੇ ਨੇ ਸੁਪਨੇ ਭੈੜੇ, ਰਾਤ ਨੂੰ ਆਉਣੇ ਨੇ, ਪਰਲੋਕ ਜਾ ਕੇ ਕੀ ਬਣੂ ਉਹ ਸੁਪਨੇ, ਦਿਨ ਨੂੰ ਦੇਖ ਸਕਦੇ ਹੋ ਇਹ ਮਿੱਠੇ ਜਿਹੇ ਸੁਪਨੇ।
ਧੰਨਵਾਦ। ਵੈਸੇ ਪ੍ਰਚਾਰ ਕੈਸਾ ਹੋਣਾ ਚਾਹੀਦਾ, ਇਸ 'ਤੇ ਗੱਲ ਕਰੀਏ, ਹੋਣਾ ਕੈਸਾ ਚਾਹੀਦਾ ਪ੍ਰਚਾਰ?
ਪ੍ਰਚਾਰ Gurbani ਦੇ ਸਹੀ ਅਰਥ ਹੋਣੇ ਚਾਹੀਦੇ ਨੇ, ਮੈਂ ਕਰਕੇ ਦੱਸੇ ਹੋਏ ਨੇ। ਦੇਖੋ ਜਿਵੇਂ ਨੈਣ ਹੈ, ਨੈਣਾਂ ਨੂੰ ਅੱਖਾਂ ਕਿਵੇਂ ਕਹਿਤਾ ਇਹਨਾਂ ਨੇ, ਪੈਰਾਂ ਨੂੰ ਚਰਨ ਕਿਵੇਂ ਕਹਿਤਾ ਇਹਨਾਂ ਨੇ। ਦੇਖੋ ਇੱਕ ਪੰਕਤੀ ਤੇ ਮੈਂ ਹੁਣ ਅਰਥ ਕਰੂੰਗਾ, ਤੁਸੀਂ ਦੇਖਿਓ। ਕਹਿੰਦੇ ਅੱਖਾਂ ਬਾਝੋਂ ਵੇਖਣਾ, ਅੱਖਾਂ ਤੋਂ ਬਿਨਾਂ ਦੇਖਣਾ, ਬਿਨ ਕੰਨੀ ਸੁਣਨਾ, ਕੰਨਾਂ ਦੇ ਬਿਨਾਂ ਸੁਣਨਾ, ਜੀਭਾ ਬਾਝੋਂ ਬੋਲਣਾ, ਜ਼ਬਾਨ ਤੋਂ ਬਿਨਾਂ ਬੋਲਣਾ, ਬਿਨਾਂ ਹੱਥੀਂ ਕਰਨਾ, ਹੱਥਾਂ ਤੋਂ ਬਿਨਾਂ ਕੁਝ ਕਰਨਾ। Nanak ਹੁਕਮ ਪਛਾਣ ਕੇ ਤਾਂ ਖਸਮੇ ਮਿਲਣਾ। ਹੁਣ ਪੈਰਾਂ ਦੇ ਬਿਨਾਂ ਚੱਲਣਾ, ਹੱਥਾਂ ਦੇ ਬਿਨਾਂ ਕੁਝ ਕਰਨਾ, ਅੱਖਾਂ ਦੇ ਬਿਨਾਂ ਦੇਖਣਾ, ਤਿੰਨ ਕੰਮ ਹੋ ਗਏ। ਜੀਭ ਤੋਂ ਬਿਨਾਂ ਬੋਲਣਾ। ਹੁਣ ਜਦ ਮਨ ਨਾਲ ਚਿੱਤ ਗੱਲ ਕਰਦੇ ਨੇ, ਕਿਹੜੀ ਜੀਭ ਦੀ ਲੋੜ ਹੈ ਬਈ? ਹੈ ਦੋਏ ਸਲਾਹ ਕਰਦੇ, ਜੀਭ ਦੀ ਤਾਂ ਕੋਈ ਲੋੜ ਨਹੀਂ, ਉਹ ਤਾਂ ਜੀਭ ਦੇ ਬਿਨਾਂ ਬੋਲਣ ਦੀ ਗੱਲ ਹੋ ਗਈ। ਜੋ ਮੈਂ ਚਾਹੁੰਦਾ ਉਹ ਮੈਨੂੰ ਜੀਭ ਦੀ ਲੋੜ ਨਹੀਂ, ਜਾਂ ਮੈਂ ਦੂਏ ਨੂੰ ਦੱਸਦਾ ਤਾਂ ਜੀਭ ਦੀ ਲੋੜ ਪੈਂਦੀ ਹੈ ਪ੍ਰਗਟ ਕਰਨ ਵਾਸਤੇ। ਚਲੋ ਪੈਰਾਂ ਬਾਝੋਂ ਚੱਲਣਾ, ਪੈਰਾਂ ਦੇ ਬਿਨਾਂ ਚੱਲਣਾ। ਹੁਣ ਉੱਥੇ ਕਹਿੰਦੇ ਚਰਨੀ ਚਲੋ ਮਾਰਗ ਗੋਬਿੰਦ, ਚਰਨਾਂ ਨਾਲ ਚੱਲਣਾ। ਹੁਣ ਚਰਨਾਂ ਔਰ ਪੈਰ ਇੱਕ ਕਿਵੇਂ ਹੋ ਗਏ? ਇਹਨਾਂ ਨੇ ਡਿਕਸ਼ਨਰੀ 'ਚ ਇੱਕ ਕਿਵੇਂ ਮੰਨੇ? ਹਿੰਦੂਆਂ ਨੇ ਮੰਨੇ ਹੋਏ ਨੇ, ਹਿੰਦੂਆਂ ਵਾਲੇ ਅਰਥ ਕਰਤੇ। ਜਿਹੜੀ ਡਿਕਸ਼ਨਰੀ ਰੱਦ ਕੀਤੀ ਸੀ Gurbani ਨੇ, ਉਹ ਇਹਨਾਂ ਲਾਗੂ ਕੀਤੀ। ਚਰਨੀ ਚਲੋ ਮਾਰਗ ਗੋਬਿੰਦ, ਉਹ ਕਹਿੰਦੇ ਨੈਣੀ ਸਤਿਗੁਰ ਪੇਖਣਾ। ਦੇਖੋ ਨੈਣਾ ਨਾ ਦੇਖ ਪੇਖਣਾ, ਅੱਖਾਂ ਬਿਨਾਂ ਦੇਖਣਾ, ਬਿਨ ਸਰਬਣੀ ਸੁਣਨਾ, ਕੰਨਾਂ ਦੇ ਬਿਨਾਂ ਸੁਣਨਾ, ਸਰਵਣਾ ਨਾਲ ਸੁਣਨਾ। ਇਹਦਾ ਸਰਵਣ ਨਾਲ ਕੰਨ ਅੱਡ ਅੱਡ ਹੋ ਗਏ ਨਾ, ਨੈਣਾਂ ਅੱਖਾਂ ਅੱਡ ਅੱਡ ਹੋ ਗਈਆਂ ਨਾ, ਚਰਨ ਔਰ ਪੈਰ ਅੱਡ ਅੱਡ ਹੋ ਗਏ, ਫਿਰ ਇਕੱਠੇ ਕਿਵੇਂ ਕਰਤੇ ਇਹਨਾਂ ਨੇ? ਤਿੰਨਾਂ ਦੇ ਅਰਥ ਇੱਥੋਂ ਆ ਕੇ ਮੂਰਤੀ ਪੂਜਾ ਹੋ ਗਈ। ਨਿਰਾਕਾਰੀ ਸਰੀਰ ਨੂੰ ਬਾਹਰਲਾ ਸਰੀਰ ਬਦਲਤਾ, ਆਹ ਗੜਬੜ ਹੋਈ ਹੋਈ ਹੈ,
ਅਰਥ ਹੀ ਚੇਂਜ ਕਰਤੇ, ਅਰਥ ਕਰ।
ਅਨਰਥ ਕਰਤਾ। ਸੁਰਾ ਨੂੰ ਅਸੁਰਾ ਬਣਾਤਾ। ਉਹ ਸੁਰ ਹੈ, ਦੇਵਤਿਆਂ ਦੇ ਪੀਣ ਵਾਲੀ ਚੀਜ਼ ਹੈ, ਉਹਦਾ ਅਰਥ ਅਸੁਰਾ ਕਰਤਾ। ਗ੍ਰੰਥ Guru ਨਹੀਂ ਹੁੰਦਾ। ਜਿਹੜਾ Guru ਹੈ Nanak, Nanak ਆਪਣੇ ਆਪ ਨੂੰ ਦਾਸ ਕਹਿੰਦਾ Gurbani 'ਚ, Kabir ਵੀ ਦਾਸ ਕਹਿੰਦਾ। ਹੁਣ Guru ਤੋਂ ਤਾਂ ਬੜਾ ਕੋਈ ਨਹੀਂ, Guru ਤੋਂ ਬੜਾ ਹੁੰਦਾ ਕੋਈ? ਦਾਸ ਤੋਂ ਛੋਟਾ ਕੋਈ ਨਹੀਂ। ਜਿਹੜਾ ਦਾਸ ਹੈ Guru ਕਿਵੇਂ ਬਣ ਗਿਆ? ਦਾਸ ਨੂੰ ਤੁਸੀਂ Guru ਬਣਾਤਾ, ਆਪ ਉਹਨੂੰ ਕਾਬੂ ਕਰ ਲਿਆ Guru ਨੂੰ, ਜਾਂ ਮਰਜ਼ੀ ਪ੍ਰਕਾਸ਼ ਕਰ ਦੋ, ਜਾਂ ਮਰਜ਼ੀ ਜਿੰਦੇ ਰੱਖ ਦੋ, ਤੁਹਾਡੇ ਕਾਬੂ ਆ ਗਿਆ। ਰੱਬ ਬਸ ਭਗਤਾਂ ਨੇ ਕਰ ਲਿਆ। ਪ੍ਰੇਮ ਦੀਆਂ ਪਾ ਕੇ ਡੋਰੀਆਂ, ਲੋਭ ਦੀਆਂ ਪਾ ਕੇ ਡੋਰੀਆਂ ਕਹੋ, ਕੰਮ ਕਰ ਲਿਆ ਨਾ ਸਾਰਾ। ਅੱਜ ਕੀਤਾ ਹੋਇਆ ਇਹਨਾਂ ਦਾ, ਦਿਖਾਤਾ ਨਕਸ਼ਾ ਇਹਨਾਂ ਨੂੰ ਵੀ ਸਾਰਿਆਂ ਨੂੰ। ਹੁਣ ਦੱਸੋ ਕੀ ਹੈ? ਉਹ ਬਿੱਲੀ ਥੈਲੇ ਤੋਂ ਬਾਹਰ ਕਰਤੀ ਸਾਰੀ, ਇਹਨਾਂ ਕੋਲ ਜਵਾਬ ਕੋਈ ਨਹੀਂ।
ਸੱਪ ਦੇ ਮੂੰਹ 'ਚ ਕੋਹੜ ਕਰੜੀ ਖਾਵੇ ਕੋਹੜੀ ਛੱਡੇ ਕਲੰਕੀ। ਇੱਥੇ ਹਾਲਤ ਹੈ ਇਹਨਾਂ ਦੀ। ਇੱਥੇ ਹੀ ਢੱਡਰੀਆਂ ਵਾਲਾ ਫਸਿਆ ਹੋਇਆ, ਉਹ ਕਿਹੜਾ ਕਹਾਂ ਬਹੁਤ ਉਹ ਹੈ। ਉਹ ਇਹ ਵੀ ਨਹੀਂ ਹੈਗਾ, ਉਹਨੇ ਖੁੱਲ੍ਹ ਕੇ ਇਹ ਮੁੱਦਾ ਕਿਉਂ ਨਹੀਂ ਚੱਕਿਆ ਉਹਨੇ ਵੀ ਤੁਸੀਂ ਜਾ ਕਹਿੰਦੇ ਪ੍ਰਚਾਰ ਗਲਤ ਹੈ, ਮੈਜ਼ਲਮੈਂਟ ਹੈ ਕਿ ਕਿਉਂ ਖਰਚਾ ਕਰਦੇ ਹੋ? ਇਹ ਚੱਕਦਾ ਪੁਆਇੰਟ। ਉਹ ਵੀ ਕਿਤਨਾ ਬੇਈਮਾਨ ਹੈ, ਉਹ ਵੀ ਗੋਲਕ ਤੇ ਕਬਜ਼ਾ ਕਰ, ਉਹਦੇ ਨਾਲ ਬੰਦੇ ਨੇ ਜਿਹੜੇ ਉਹ ਨਹੀਂ ਚਾਹੁੰਦੇ ਇਹ ਗੱਲ ਕਹਿਣ। ਸਭ ਇੱਕੋ, ਬਲਕਿ ਮੈਂ ਤਾਂ ਇਹ ਕਹੂੰਗਾ ਕਿ ਬਾਦਲ ਨੂੰ ਵੀ ਗਿਰਿਆ ਹੋਇਆ ਉਹ ਇਸ ਗਰੁੱਪ ਨੂੰ ਵੀ। ਖਤਰਨਾਕ ਨੇ ਲੋਕ, ਮਿਸ਼ਨਰੀ ਉਹਦੇ ਨਾਲ ਨੇ। ਉਹ ਫਿਰ ਚੰਗਾ ਹੈ, ਉਹ ਮੰਨ ਤਾਂ ਗਏ ਕੁੱਟੇ। ਦੇਖੋ ਜਿਹੜਾ ਮੰਨ ਗਿਆ ਉਹਨੂੰ ਫਿਰ ਚਾਰ ਆਦਮੀ ਜਵਾਬ ਵੀ ਦੇਣਾ ਪਊਗਾ। ਫੂਲਕੇ ਨੇ ਤਾਂ ਇੱਥੇ ਤੱਕ ਕਹਿਤਾ ਸੀ ਬਈ ਦੇਖੋ ਜੀ ਪ੍ਰਚਾਰ ਮੈਨੂੰ ਕਹਿੰਦਾ ਇਹ ਕਰਨਗੇ, ਸਾਡਾ ਕੋਈ ਹੱਕ ਨਹੀਂ, ਅਸੀਂ ਨਹੀਂ ਜਾਣਦੇ, ਗੋਲਕ ਦੀ ਆਪਾਂ ਸੰਭਾਲ ਕਰ ਲਾਂਗੇ, ਉਹ ਵੀ ਜਿੱਥੇ ਇਹਨਾਂ ਦੀ ਰਾਏ ਨਾਲ ਖਰਚ ਕਰਾਂਗੇ। ਉਹਦੇ ਨਾਲ ਮੇਰੀ ਮੀਟਿੰਗ ਹੋਈ ਸੀ ਨਾ ਫੂਲਕੇ ਨਾਲ। ਹਾਂ, ਇਸ ਕਰਕੇ ਹੈ ਆਦਮੀ ਇਮਾਨਦਾਰ, ਅਵੇਅਰ ਹੋਏ ਹੋਏ ਨੇ ਸਿੱਖਾਂ ਦੇ, ਚਾਹੁੰਦੇ ਨੇ ਵੀ ਸੁਧਾਰ ਹੋਵੇ, ਹੋ ਜਾਊਗਾ, ਕੋਈ ਐਸੀ ਗੱਲ ਨਹੀਂ। ਪਰ ਇਹ ਜਿਹੜੇ ਦੂਏ ਨੇ ਗਰੁੱਪ, ਇਹਨਾਂ ਤੇ ਨਹੀਂ ਅਸੀਂ ਵਿਸ਼ਵਾਸ ਕਰ ਸਕਦੇ ਜਿੰਨਾ ਚਿਰ ਖੁੱਲ੍ਹ ਕੇ ਨਹੀਂ ਆਉਂਦੇ ਮੈਦਾਨ 'ਚ। ਇਸ ਪੁਆਇੰਟ ਤੇ ਲੜਨ ਇਲੈਕਸ਼ਨ ਵੀ ਇਹਨਾਂ ਨੇ ਕਿਉਂ ਕੀਤਾ, ਇਹ ਪ੍ਰਚਾਰ ਕਿਉਂ ਨਹੀਂ ਕਰਦੇ, ਇਹ ਨਹੀਂ ਕਹਿੰਦੇ ਇਹ ਗੱਲ ਕਦੇ ਵੀ। ਇਹ ਨਹੀਂ ਕਹਿੰਦੇ ਅਸੀਂ ਇਹਨਾਂ ਤੇ ਇਤਬਾਰ ਕਿਵੇਂ ਕਰ ਲਈਏ। ਇਹ ਇਹਨਾਂ ਨੂੰ ਬਲਕਿ ਉਹ ਮੰਨ ਗਏ, ਮੰਨਦੇ ਵੀ ਨਹੀਂ। ਇਹ ਜ਼ਿਆਦਾ ਖਤਰਨਾਕ ਨੇ ਸਾਡੇ ਹਿਸਾਬ ਨਾਲ ਉਹਨਾਂ ਨਾਲੋਂ।